ਹੱਥਾਂ 'ਚ ਪੰਜ ਸੌ ਅਤੇ ਹਜ਼ਾਰ ਦੇ ਨੋਟਾਂ ਨੂੰ ਮਸਲ ਰਹੇ ਲੋਕਾਂ ਦੀ ਮਜਬੂਰੀ ਜ਼ਾਹਿਰ ਕਰਦੀ ਹੈ ਕਿ ਸਰਕਾਰ ਦੇ ਅਚਾਨਕ ਫੈਸਲੇ ਨੇ ਕਿਵੇਂ ਆਮ ਜੀਵਨ ਸ਼ੈਲੀ ਨੂੰ ਪ੍ਰਭਾਵਿਤ ਕੀਤਾ ਹੋਇਆ ਹੈ। ਬੀਤੀ ਰਾਤ ਪੰਜ ਸੌ ਅਤੇ ਹਜ਼ਾਰ ਦੇ ਪੁਰਾਣੇ ਨੋਟਾਂ ਤੇ ਪਾਬੰਦੀ ਦੇ ਐਲਾਨ ਤੋਂ ਬਾਅਦ ਪਟਿਆਲਾ ਅਤੇ ਅੰਮ੍ਰਿਤਸਰ ਦੇ ਲੋਕਾਂ 'ਚ ਕਾਫੀ ਤਣਾਅ ਦੇਖਣ ਨੂੰ ਮਿਲਿਆ। ਇੱਕ ਪਾਸੇ ਟੋਲ ਪਲਾਜ਼ਾ ਦੇ ਕਰਿੰਦਿਆਂ ਅਤੇ ਰਾਹਗੀਰਾਂ ਵਿਚਾਲੇ ਖੁੱਲੇ ਪੈਸਿਆਂ ਨੂੰ ਲੈ ਕੇ ਬਹਿਸ ਹੁੰਦੀ ਨਜ਼ਰ ਆਈ, ਤਾਂ ਉੱਥੇ ਹੀ ਪੈਟਰੋਲ ਪੰਪਾਂ ਤੇ ਵੀ ਲੋਕਾਂ ਨੂੰ ਖਾਸੀ ਮੁਸ਼ਕਿਲ ਆ ਰਹੀ ਹੈ।
ਬੜੀ ਪ੍ਰੋਬਲਮ ਆ ਰਹੀ ਹੈ ਜੀ, ਪੰਜ ਸੌ ਦਾ ਨੋਟ ਤੇ ਹਜ਼ਾਰ ਦਾ ਨੋਟ ਦੇ ਰਹੇ ਨੇ, ਇਸ ਕਰਕੇ ਸਾਡੀ ਲੜਾਈ ਝਗੜਾ ਹੋ ਰਿਹਾ ਉਰੇ। ਜਾਂ ਤਾਂ ਇਹ ਮਤਲਬ ਪਹਿਲਾਂ ਨੋਟੀਫਿਕੇਸ਼ਨ ਵਗੈਰਾ ਜਾਂ ਸਾਨੂੰ ਕਰੰਸੀ ਵਗੈਰਾ ਚੇਂਜ ਕਰਨੀ ਚਾਹੀਦੀ ਸੀਗੀ। ਹੁਣ ਸਾਨੂੰ ਐਟ ਏ ਟਾਈਮ ਬੜੀ ਪ੍ਰੋਬਲਮ ਆ ਰਹੀ ਹੈ।
ਕੀ ਸਾਡੇ ਕੋਲ ਪੈਸੇ ਹੀ ਨਹੀਂ ਪੂਰੇ ਹੋ ਰਹੇ ਬਕਾਇਆ ਮੋੜਨ ਜੋਗੇ ਲੋਕਾਂ ਨੂੰ।
ਅੱਛਾ ਜੀ।
ਤੇ ਲੋਕੀ ਬੋਲ ਰਹੇ ਨੇ ਬਹੁਤ ਗਲਤ ਹੈ, ਅਗਲੇ ਕਹਿੰਦੇ ਸਾਨੂੰ ਫ੍ਰੀ ਕੱਢੋ।
ਟਾਈਮ ਦੇਣਾ ਚਾਹੀਦਾ ਸੀ ਜਨਤਾ ਨੂੰ। ਔਰ ਇਹ ਹੈ ਕਿ ਜਿੰਨਾ ਬਲੈਕ ਮਨੀ ਆ, ਪੋਲੀਟੀਸ਼ੀਅਨਾਂ ਕੋਲ ਬਲੈਕ ਮਨੀ ਨਿਕਲ ਆਊਗੀ, ਉਹ ਸਾਡੇ ਕੋਲ ਤੇ ਕੋਈ ਹੈ ਨਹੀਂ।
ਸਟੈਪ ਅੱਛਾ, ਬਟ ਜਿਹੜੇ ਡੇਲੀ ਕੰਮ ਕਰਨੇ ਨੇ ਲੋਕਾਂ ਨੇ, ਉਹਨਾਂ 'ਚ ਦਿੱਕਤ ਆ ਰਹੀ ਆ ਹੁਣ।
ਰਾਸ਼ਟਰਵਾਦ ਵਾਸਤੇ ਅੱਛਾ ਹੈ, ਬਟ ਥੋੜਾ ਜਿਹਾ ਟਾਈਮ ਜ਼ਰੂਰ ਦੇਣਾ ਦਾ- ਚਾਹੀਦਾ ਸੀ। ਇਹ ਨਹੀਂ ਕਿ ਜਿਸ ਤਰ੍ਹਾਂ ਨੌ ਗਿਆਰਾਂ ਤੇ ਅਮਰੀਕਾ ਤੇ ਹਮਲਾ ਹੋ ਗਿਆ ਤੇ ਨੌ ਗਿਆਰਾਂ ਤੇ ਆਮ ਪਬਲਿਕ ਤੇ ਵੀ ਹੋ ਗਿਆ।
ਇਸ ਐਲਾਨ ਨੂੰ ਲੋਕ ਕਾਲੇ ਧਨ ਉੱਤੇ ਮੋਦੀ ਦਾ ਸਰਜੀਕਲ ਸਟਰਾਈਕ, ਪਰ ਮਿਹਨਤ ਦੀ ਕਮਾਈ ਤੇ ਹਮਲਾ ਕਹਿ ਕੇ ਟਿੱਪਣੀਆਂ ਵੀ ਕਰ ਰਹੇ ਨੇ। ਗੱਲ ਕੀ, ਪੂਰਾ ਦੇਸ਼ ਇਸ ਚਾਣਚੱਕ ਐਲਾਨ ਤੋਂ ਬਾਅਦ ਹਿੱਲ ਗਿਆ ਏ। ਪਰ ਦੇਖਣਾ ਇਹ ਹੈ ਕਿ ਕੀ ਵਾਕਈ ਮੋਦੀ ਦਾ ਇਹ ਕਦਮ ਕਾਲੇ ਧਨ ਨੂੰ ਬਾਹਰ ਲਿਆਉਣ 'ਚ ਸਹਾਈ ਸਿੱਧ ਹੁੰਦਾ ਹੈ ਜਾਂ ਨਹੀਂ। ਪਟਿਆਲਾ ਤੋਂ ਇੰਦਰਜੀਤ ਬਖਸ਼ੀ, ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।